ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Mansa ਵਿੱਚ ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਮੋਟਰਾਂ ਤੋਂ ਤਾਰਾਂ ਚੋਰੀਆਂ ਕਰਨ ਵਾਲੇ ਗਿਰੋਹ ਨੂੰ ਫੜਨ ਤੋਂ ਬਾਅਦ ਤਾਰਾਂ ਵੇਚਣ ਵਾਲੇ ਕਬਾੜੀਏ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਨੇ ਖੁਦ ਦੋ ਚੋਰਾਂ ਨੂੰ ਫੜ ਕੇ ਮਾਨਸਾ ਦੇ ਥਾਣਾ ਸਿਟੀ ਟੂ ਦੇ ਹਵਾਲੇ ਕੀਤਾ ਸੀ। ਪੁਲਿਸ ਵੱਲੋਂ ਚੋਰਾਂ ਉੱਤੇ ਕਾਰਵਾਈ ਤਾਂ ਕੀਤੀ ਗਈ, ਪਰ ਜਿਨ੍ਹਾਂ ਕਬਾੜੀਏ ਨੇ ਚੋਰੀ ਦੀਆਂ ਤਾਰਾਂ ਉੱਤੇ ਤਾਂਬਾ ਖਰੀਦੇ, ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਕਬਾੜੀਆ ਚੋਰੀ ਦਾ ਸਮਾਨ ਨਹੀਂ ਖਰੀਦਣਗੇ ਤਾਂ ਚੋਰੀਆਂ ਵੀ ਨਹੀਂ ਹੋਣਗੀਆਂ। ਉਹਨਾਂ ਨੇ ਦਾਅਵਾ ਕੀਤਾ ਕਿ ਚੋਰਾਂ ਨੇ ਪੁਲਿਸ ਦੇ ਸਾਹਮਣੇ ਕਬੂਲਿਆ ਕਿ ਉਹ ਮਾਨਸਾ ਦੇ ਇੱਕ ਕਬਾੜੀਏ ਨੂੰ ਸਮਾਨ ਵੇਚਦੇ ਸਨ। ਕਿਸਾਨਾਂ ਨੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਕਿ ਕਬਾੜੀਏ ਉੱਤੇ ਵੀ ਮਾਮਲਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾਵੇ। ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਕਿ ਕਬਾੜੀਏ ਉੱਤੇ ਕੇਸ ਦਰਜ ਕਰ ਲਿਆ ਹੈ ਤੇ ਜਾਂਚ ਜਾਰੀ ਹੈ।
ਜਿਹੜਾ ਪੰਜਾਬ ਦੇ ਵਿੱਚੋਂ ਖਾਸ ਕਰ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਮੋਟਰਾਂ ਦੀਆਂ ਕੇਬਲ ਤਾਰਾਂ ਚੋਰੀ ਹੁੰਦੀਆਂ ਨੇਗੀਆਂ, ਉਹਦੇ ਸਬੰਧ ਦੇ ਵਿੱਚ ਅਸੀਂ ਪਹਿਲਾਂ ਅਫਸਰਾਂ ਨੂੰ ਮਿਲਦੇ ਵੀ ਰਹੇ ਤੇ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਅਸੀਂ ਧਰਨਾ ਵੀ ਲਾਇਆ ਸੀ ਕਿ ਮਤਲਬ ਜਿਹੜੀ ਜ਼ਿਲ੍ਹੇ ਦੀ ਪੁਲਿਸ ਹੈ ਇਸ ਵੱਲ ਧਿਆਨ ਦੇਵੇ, ਕਿਉਂਕਿ ਵੱਡੀ ਪੱਧਰ ਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਸੀ, ਜਿਹੜੀ ਮਤਲਬ ਇੱਕ ਕੇਬਲ ਦੀ ਕੀਮਤ ਘੱਟੋ ਘੱਟ ਵੀਹ ਹਜ਼ਾਰ ਰੁਪਏ ਹੈ, ਉਹਦਾ ਚੋਰ ਤਾਂ ਉਹਨੂੰ ਲੈ ਜਾਂਦੇ ਨੇ ਪੰਜ ਚਾਰ ਸੌ ਰੁਪਏ 'ਚ ਵੇਚ ਦਿੰਦੇ ਨੇ ਤੇ ਔਰ ਕਿਸਾਨ ਦਾ ਵੀਹ ਹਜ਼ਾਰ ਦਾ ਨੁਕਸਾਨ ਹੋ ਜਾਂਦਾ। ਉਸ ਤੋਂ ਬਾਅਦ ਅਸੀਂ ਵੀ ਮਤਲਬ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਚੌਕਸ ਕੀਤਾ ਵੀ ਮਤਲਬ ਇਹ ਜਿਹੜਾ ਗਰੋਹ ਹੈ ਦਿਨੇ ਰਾਤ ਇਹਨੂੰ ਕਿਤੇ ਫੜੋ। ਪਿਛਲੀ ਤਿੰਨ ਤਰੀਕ ਨੂੰ ਅਸੀਂ ਇੱਕ ਗਰੋਹ ਫੜਿਆ ਜਿਹਦੇ ਵਿੱਚ ਦੋ ਬੰਦੇ ਸੀ। ਉਹਨਾਂ ਨੇ ਪਹਿਲਾਂ ਤਾਂ ਮਤਲਬ ਮਨਜੀਤ ਬੱਪੀਆਣੇ ਦੀ ਮੋਟਰ ਤੋਂ ਤਾਰਾਂ ਚੋਰੀ ਕੀਤੀਆਂ, ਜਦੋਂ ਉੱਥੋਂ ਮਗਰ ਪੈ ਗਏ ਤਾਂ ਅੱਗੇ ਆ ਕੇ ਮਤਲਬ ਉਹ ਸੰਪਰਕ ਹੁੰਦਾ ਰਿਹਾ, ਤਾਂ ਅਸੀਂ ਤਿੰਨ ਤਰੀਕ ਨੂੰ ਫੜ ਕੇ ਸਿਟੀ ਟੂ ਥਾਣੇ ਦੇ ਵਿੱਚ ਉਹ ਸਪੁਰਦ ਕਰਤਾ ਸੀ। ਬਕਾਇਦਾ ਉਹਦੀ ਅਸੀਂ ਵੀਡੀਓ ਬਣਾਈ ਸੀ। ਵੀਡੀਓ ਦੇ ਵਿੱਚ ਉਹਨੇ ਦੱਸਿਆ ਕਿ ਅਸੀਂ ਜਿਹੜੀਆਂ ਤਾਰਾਂ ਆਈਆਂ ਉਹ ਭੂਸ਼ਣ ਦੇ ਨੰਗਲ ਵਾਲੇ ਦੇ ਵੇਚਦੇ ਆ, ਛੇ ਸੌ ਰੁਪਏ ਕਿਲੋ ਅਸੀਂ ਤਾਂਬਾ ਵੇਚਦੇ ਆ, ਤਿੰਨ ਸੌ ਰੁਪਏ ਅਸੀਂ ਪਿੱਤਲ ਵੇਚਦੇ ਆ। ਉਹਦੇ ਸਬੰਧ ਦੇ ਵਿੱਚ ਉਹ ਚੋਰਾਂ ਨੂੰ ਤਾਂ ਦੂਜੇ ਨੂੰ ਫੜ ਕੇ ਅੰਦਰ ਕਰਤਾ, ਪਰ ਜਿਹੜਾ ਭੂਸ਼ਣ ਸੀਗਾ ਉਹਨੂੰ ਸਾਨੂੰ ਬਾਰ-ਬਾਰ ਮਿਲਣ ਦੇ ਬਾਵਜੂਦ ਭਰੋਸਿਆਂ ਤੋਂ ਬਿਨਾਂ ਇੱਥੋਂ ਕੁਝ ਨਹੀਂ ਮਿਲਿਆ ਹੈਗਾ। ਉਸ ਤੋਂ ਬਾਅਦ ਅਸੀਂ ਬਾਰ-ਬਾਰ ਮਿਲਦੇ ਰਹੇ, ਸਿਟੀ ਟੂ ਡੀਐਸਪੀ ਬੂਟਾ ਸਿੰਘ ਨੂੰ ਵੀ ਮਿਲੇ, ਪਰ ਉਹਦੀ ਅਰੈਸਟ ਨਹੀਂ ਪਾਈ। ਅਸੀਂ ਪਿਛਲੇ ਪੰਜ ਤਰੀਕ ਨੂੰ ਅਸੀਂ ਫਿਰ ਐਸਐਸਪੀ ਦੇ ਧਰਨਾ ਦੇਣ ਦਾ ਕੀਤਾ ਸੀ, ਸਾਥੋਂ ਇਹਨਾਂ ਨੇ ਦੋ ਦਿਨਾਂ ਦਾ ਟਾਈਮ ਮੰਗਿਆ ਸੀ। ਦੋ ਦਿਨਾਂ ਤੋਂ ਬਾਅਦ ਵੀ ਜਦੋਂ ਸਾਨੂੰ ਕੋਈ ਉਹਦਾ ਛਿੱਟਾ ਨਾ ਲੱਭਿਆ ਤਾਂ ਅੱਜ ਦੁਬਾਰਾ ਅਸੀਂ ਐਸਐਸਪੀ ਦੇ ਦਫ਼ਤਰ ਵੱਲ ਜਾ ਰਹੇ ਸੀ। ਇੱਥੇ ਅੱਜ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਉਹ ਭੂਸ਼ਣ ਨੂੰ ਅਸੀਂ ਫੜ ਲਿਆ, ਉਹਦੀ ਗ੍ਰਿਫਤਾਰੀ ਪਾ ਕੇ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜਾਂਗੇ ਤੇ ਉਹ ਤੋਂ ਜਿਹੜਾ ਜਿਹੜਾ ਤਾਂਬਾ ਜਿਹੜਾ ਚੋਰਾਂ ਥਾਈਂ ਆਉਂਦਾ ਸੀ ਉਹ ਬਰਾਮਦ ਕਰਾਂਗੇ। ਸੋ ਅੱਜ ਅਸੀਂ ਦੇਖਦੇ ਹਾਂ ਕੀ ਕਾਰਗੁਜ਼ਾਰੀ ਕਰਦੇ ਆ। ਜੇਕਰ ਇਹਨਾਂ ਦੀ ਕਾਰਗੁਜ਼ਾਰੀ ਫੇਰ ਵੀ ਨਿਲ ਰਹੀ ਤਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਵੱਡੀ ਪੱਧਰ ਤੇ ਵੀ ਅੰਦੋਲਨ ਕਰਾਂਗੇ।
ਇਹ ਮਾਮਲਾ ਹੈਗਾ ਜਿਹੜੀਆਂ ਖੇਤਾਂ ਦੀਆਂ ਮੋਟਰਾਂ ਨੇ, ਉਹਨਾਂ ਦੇ ਜਿਹੜੀਆਂ ਕੇਬਲਾਂ ਹੁੰਦੀਆਂ ਨੇ, ਚੋਰ ਅਕਸਰ ਹੀ ਉਹ ਚੋਰੀ ਕਰਕੇ ਕਬਾੜੀਆਂ ਨੂੰ ਵੇਚਦੇ ਨੇ। ਅਸੀਂ ਪਿਛਲੇ ਮਹੀਨੇ ਦੀ ਤਿੰਨ ਤਰੀਕ ਨੂੰ ਚੋਰਾਂ ਦੇ ਇੱਕ ਗਰੋਹ ਨੂੰ ਫੜ ਕੇ ਮਾਨਸਾ ਸਿਟੀ ਟੂ ਥਾਣੇ ਦੀ ਪੁਲਿਸ ਨੂੰ ਫੜਾਇਆ ਸੀ। ਉਹ ਚੋਰ ਵੱਲੋਂ ਬਕਾਇਦਾ ਜਿਹੜਾ ਦੁਕਾਨਦਾਰ ਉਹ ਚੋਰੀ ਕੀਤੀਆਂ ਕੇਬਲਾਂ ਦਾ ਤਾਂਬਾ ਖਰੀਦਦਾ, ਉਹਦਾ ਨਾਂ ਵੀ ਧਰਤਾ, ਪੁਲਿਸ ਨੇ ਉਹਨੂੰ ਨਾਮਜ਼ਦ ਵੀ ਕਰ ਲਿਆ, ਪਰ ਅਜੇ ਤੱਕ ਪੁਲਿਸ ਨੇ ਉਸ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ। ਉਹਨੂੰ ਗ੍ਰਿਫਤਾਰ ਕਰਾਉਣ ਦੀ ਖਾਤਰ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਾਨਸਾ ਜ਼ਿਲ੍ਹੇ ਦੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਸੀ, ਪਰ ਹੁਣ ਸਾਨੂੰ ਇਹਨਾਂ ਨੇ ਦੱਸਿਆ ਵੀ ਜਿਹੜਾ ਉਹ ਚੋਰ ਹੈ ਉਹ ਫੜ ਲਿਆਂਦਾ ਤੇ ਉਹਨੂੰ ਬਕਾਇਦਾ ਤਾਮਕੋਟ ਜੇਲ੍ਹ ਦੇ ਵਿੱਚ ਭੇਜ ਰਹੇ ਨੇ। ਇਸ ਕਰਕੇ ਅਸੀਂ ਜਿਹੜਾ ਇਹ ਨਾਕਾ ਉਹ ਨਹੀਂ ਤੋੜਿਆ, ਨਹੀਂ ਅਸੀਂ ਇਹ ਨਾਕਾ ਤੋੜ ਕੇ ਐਸਐਸਪੀ ਦਫ਼ਤਰ ਵੱਲ ਜਾਣਾ ਸੀ।
ਕਿਉਂਕਿ ਲਗਾਤਾਰ ਪੂਰੇ ਪੰਜਾਬ 'ਚ ਕਹਿ ਸਕਦੇ ਆਪਾਂ ਵੀ ਇੱਕ ਵੱਡੀ ਸਮੱਸਿਆ ਸਰਦਰਦੀ ਹੈ ਕਿਸਾਨਾਂ ਦੀ, ਜਿਹੜੇ ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ ਨੇ, ਉਹਨਾਂ ਦੇ ਜਿਹੜੀਆਂ ਕੇਬਲਾਂ ਪੈਂਦੀਆਂ ਉਹ ਕਈ ਕਈ ਮਤਲਬ ਮੀਟਰ ਹੈ, ਉਹ ਸੈਂਕੜੇ ਮੀਟਰ 'ਚ ਹੁੰਦੀ ਹੈ ਤੇ ਬੜੀ ਮਹਿੰਗੀ ਹੈ ਤੇ ਉਹ ਤਾਂਬੇ ਦੀ ਤਾਰ ਹੁੰਦੀ ਹੈ। ਤਾਂ ਉਹਨੂੰ ਲਗਾਤਾਰ ਜਾਣੀ ਖੇਤਾਂ ਦੇ ਵਿੱਚੋਂ ਤਾਰਾਂ ਜਿਹੜੀਆਂ ਉਹ ਚੋਰ ਹੈ ਲਾਹ ਰਹੇ ਨੇ। ਸਾਨੂੰ ਨਹੀਂ ਪਤਾ ਕਿ ਉਹ ਨਸ਼ੇੜੀ ਹੈ ਜਾਂ ਕੋਈ ਗਰੋਹ ਹੈ। ਤਾਂ ਉਹ ਲਗਾਤਾਰ ਇਹ ਜਾਣੀ ਜ਼ਿਲ੍ਹੇ ਦੇ ਵਿੱਚ ਲਈਏ, ਅੱਜ ਵੀ ਪਤਾ ਲੱਗਿਆ ਵੀ ਬੁਢਲਾਡੇ ਦੇ ਵਿੱਚੋਂ ਪੁਲਿਸ ਨੇ ਨਹੀਂ ਫੜੇ, ਉਹ ਲੋਕਾਂ ਨੇ ਫੜੇ, ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕੀਤੇ। ਇੱਥੇ ਮਾਨਸਾ ਦੇ ਵਿੱਚ ਵੀ ਘੱਟੋ ਘੱਟ ਮੇਰੇ ਖਿਆਲ ਵੀ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਜਿਹੜੇ ਚੋਰ ਸੀ ਮੋਟਰ ਦੇ ਤਾਰਾਂ ਲਾਹੁਣ ਵਾਲੇ, ਉਹ ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕੀਤੇ। ਹਾਲਾਂਕਿ ਪੁਲਿਸ ਨੇ ਆਪਦੇ ਤੌਰ ਤੇ ਕੋਈ ਚੋਰਾਂ ਨੂੰ ਨਹੀਂ ਫੜਿਆ। ਤਾਂ ਜਦੋਂ ਉਹ ਚੋਰ ਫੜੇ ਗਏ ਤਾਂ ਉਹਨਾਂ ਨੇ ਬਕਾਇਦਾ ਨਾਂ ਲਿਆ ਮਾਨਸਾ ਦੇ ਇੱਕ ਮਤਲਬ ਕਬਾੜੀਏ ਦਾ ਕਿ ਅਸੀਂ ਤਾਂਬਾ ਕੱਢ ਕੇ ਤਾਰਾਂ ਦਾ ਉਸ ਕਬਾੜੀਏ ਨੂੰ ਜਾਂ ਉਹ ਭਾਂਡਿਆਂ ਵਾਲੀ ਦੁਕਾਨ ਕਰਦਾ ਉਹਨੂੰ ਵੇਚਦੇ ਹਾਂ। ਤਾਂ ਉਹਦੇ ਤੇ ਸਾਡਾ ਲਗਾਤਾਰ ਪੁਲਿਸ ਨੂੰ ਅਸੀਂ ਅਫਸਰਾਂ ਨੂੰ ਮਿਲੇ ਕਿ ਘੱਟੋ ਘੱਟ ਜੇ ਉਹ ਕੋਈ ਚੋਰ ਗਰੋਹ ਹੈ ਜਿਹੜਾ ਤਾਰਾਂ ਲਾਹੁੰਦਾ, ਜੇ ਉਹ ਗਾਹਾਂ ਕਿਤੇ ਮਾਲ ਵਿਕਦਾ, ਤਾਂਬਾ ਵਿਕਦਾ, ਫੇਰ ਹੀ ਉਹ ਮਤਲਬ ਜਿਹੜੇ ਚੋਰਾਂ ਦੇ ਹੌਸਲੇ ਪੈਂਦੇ ਆ। ਜਿਹੜੇ ਉਹਨੂੰ ਮਤਲਬ ਚੋਰਾਂ ਤੋਂ ਮਾਲ ਖਰੀਦਦੇ ਆ ਉਹ ਗੈਰ ਕਾਨੂੰਨੀ ਹੈ। ਘੱਟੋ ਘੱਟ ਉਹਨਾਂ ਜਿਹੜੇ ਖਰੀਦਦਾਰ ਆ ਉਹਨਾਂ ਨੂੰ ਫੜ ਕੇ ਅੰਦਰ ਦਿਓ। ਯਾਨੀ ਇਸ ਮਸਲੇ ਦੇ ਵਿੱਚ ਵੀ ਦੋ ਮਹੀਨੇ ਹੋ ਗਏ ਇਹਨਾਂ ਨੇ ਕੁਛ ਨਹੀਂ ਕੀਤਾ। ਅਸੀਂ ਪਹਿਲਾਂ ਚਾਰ ਦਿਨ ਪਹਿਲਾਂ ਵੀ ਧਰਨਾ ਲਾਉਣ ਦਾ ਐਲਾਨ ਕੀਤਾ, ਉਦੋਂ ਵੀ ਸਾਨੂੰ ਇਹ ਭਰੋਸਾ ਦਿੱਤਾ ਗਿਆ ਵੀ ਦੋ ਦਿਨ ਦੇ ਦਿਓ, ਅਸੀਂ ਉਸ ਕਬਾੜੀਏ ਨੂੰ ਫੜ ਲਾਂਗੇ, ਪਰ ਅਜੇ ਤੱਕ ਨਹੀਂ। ਅੱਜ ਜਦੋਂ ਦੁਬਾਰਾ ਅਸੀਂ ਇੱਥੇ ਜਾਣੀ ਐਸਐਸਪੀ ਦਫ਼ਤਰ ਧਰਨਾ ਦੇਣ ਆਏ ਹਾਂ, ਹੁਣ ਫੇਰ ਇੱਥੋਂ ਦੇ ਅਫਸਰਾਂ ਨੇ ਸਾਨੂੰ ਕਿਹਾ ਕਿ ਅਸੀਂ ਉਹ ਫੜ ਲਿਆਂਦਾ। ਸਾਡੀ ਮੰਗ ਹੈ ਕਿ ਹੁਣ ਤੱਕ ਉਹ ਜਿਹੜੀਆਂ ਚੋਰਾਂ ਚੋਰੀਆਂ ਹੋਈਆਂ, ਤਾਰਾਂ ਲਹੀਆਂ, ਉਹ ਸਾਰੇ ਦਾ ਮਤਲਬ ਕੌਣ ਕੌਣ ਉਹਦੇ ਵਿੱਚ ਸ਼ਾਮਲ ਹੈ, ਕਿਹੜੇ ਕਿਹੜੇ ਕਬਾੜੀਏ ਜਾਂ ਖਰੀਦਦਾਰ ਉਹਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਜਾਵੇ ਤਾਂ ਜੋ ਇਹਨਾਂ ਚੋਰਾਂ ਨੂੰ ਜਾਂ ਚੋਰੀਆਂ ਜਿਹੜੀਆਂ ਹੋ ਰਹੀਆਂ ਨੂੰ ਠੱਲ ਪਵੇ। ਜੇਕਰ ਇਹਦੇ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਫੇਰ ਢਿੱਲੀ ਕਾਰਗੁਜ਼ਾਰੀ ਜਿਹੜੀ ਆਪਦੀ ਰੱਖੀ ਤਾਂ ਇਹਦੀ ਜ਼ਿੰਮੇਵਾਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਹੋਊਗੀ। ਲੋਕਾਂ ਦਾ ਸੰਘਰਸ਼ ਆ ਜਿਹੜਾ ਫਿਰ, ਕਿਉਂਕਿ ਸਾਡੇ ਕੋਲ ਤਾਂ ਹੋਰ ਕੋਈ ਚਾਰਾ ਨਹੀਂ। ਰਾਤ ਨੂੰ ਖੇਤੀ ਮੋਟਰਾਂ ਦੇ ਕੋਈ ਇਕੱਲਾ ਆਪਦੀ ਖੇਤੀ ਮੋਟਰ ਦੀ ਰਾਖੀ ਨਹੀਂ ਕਰ ਸਕਦਾ, ਬੜਾ ਖਤਰਾ, ਕੁੱਟਮਾਰ ਹੁੰਦੀ ਹੈ। ਇਸ ਲਈ ਜਦੋਂ ਤਾਰਾਂ ਲਹਿੰਦੀਆਂ ਫਿਰ ਪੁਲਿਸ ਕੋਲੇ ਆਉਣਾ, ਪੁਲਿਸ ਫੜਦੀ ਨਹੀਂ। ਸੋ ਅਸੀਂ ਮਜਬੂਰ ਹੋ ਕੇ ਅੱਜ ਧਰਨਾ ਦੇਣ ਆਏ ਹਾਂ। ਜੇ ਸਰਕਾਰ ਨੇ ਜਾਂ ਪੁਲਿਸ ਨੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਤਾਂ ਠੀਕ ਹੈ, ਨਹੀਂ ਅੰਦੋਲਨ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹੂਗਾ।
ਇਹ ਮਾਮਲਾ ਮੋਟਰ ਤਾਰਾਂ ਚੋਰੀ ਦਾ, ਇਹਦੇ ਵਿੱਚ ਇੱਕ ਮੁਕੱਦਮਾ ਥਾਣਾ ਸਿਟੀ ਟੂ ਦੇ ਵਿੱਚ ਦਰਜ ਹੋਇਆ, ਜੋ ਚੋਰਾਂ ਨੂੰ ਫੜਾਉਣ ਵਿੱਚ ਪਬਲਿਕ ਨੇ ਸਾਥ ਦਿੱਤਾ ਸੀਗਾ। ਤਾਂ ਉਹਨਾਂ ਚੋਰਾਂ ਦੀ ਤੁਰੰਤ ਅਰੈਸਟ ਪਾ ਲਈ ਗਈ ਹੈ ਤੇ ਉਹਨਾਂ ਚੋਰਾਂ ਨੇ ਜਿਨ੍ਹਾਂ ਬੰਦਿਆਂ ਦਾ ਅੱਗੇ ਨਾਂ ਲਿਆ, ਜਿਹਦੇ ਕੋਲ ਮਾਲ ਵੇਚਦੇ ਨੇ, ਜਿਵੇਂ ਭੂਸ਼ਣ ਕੁਮਾਰ ਨਾਂ ਦਾ ਇੱਕ ਬੰਦਾ ਵਿੱਚ ਆ ਰਿਹਾ, ਤਾਂ ਉਹਦੀ ਗ੍ਰਿਫਤਾਰੀ ਵਾਸਤੇ ਕਿਸਾਨ ਯੂਨੀਅਨ ਵੱਲੋਂ ਜਿਹੜਾ ਇਹ ਅੱਜ ਇਕੱਠ ਕੀਤਾ ਗਿਆ ਸੀਗਾ। ਤਾਂ ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਵੀ ਇਸ ਕੇਸ 'ਚ ਜਿਹੜਾ ਵੀ ਕੋਈ ਚੋਰੀ ਦਾ ਮਾਲ ਲੈਂਦਾ ਜਾਂ ਚੋਰਾਂ ਨਾਲ ਰਲਿਆ ਹੋਇਆ ਜਾਂ ਚੋਰਾਂ ਦੀ ਖੱਬੇ ਸੱਜੇ ਕੋਈ ਮਦਦ ਕਰਦਾ ਚੋਰੀ ਕਰਾਉਣ 'ਚ, ਤਾਂ ਸਾਰਿਆਂ 'ਤੇ ਜਿਹੜਾ ਹੈ ਕਾਨੂੰਨ ਮੁਤਾਬਕ ਐਕਸ਼ਨ ਲਿਆ ਜਾਏਗਾ। ਤੇ ਇਹ ਬੰਦੇ ਨੂੰ ਜਿਹੜਾ ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹ ਥਾਣਾ ਸਿਟੀ ਵਾਲਿਆਂ ਨੂੰ ਬੰਦੇ ਨੂੰ ਪੁੱਛਗਿੱਛ ਲਈ ਬੁਲਾਇਆ ਹੋਇਆ।
ਸਰ, ਅੱਜ ਬੁਢਲਾਡੇ ਵੀ ਇੱਕ ਗਰੋਹ ਫੜਿਆ, ਉਹਨਾਂ ਨੇ ਵੀ ਮਾਨਸਾ ਦੇ ਇੱਕ ਕਬਾੜੀਏ ਦਾ ਨਾਮ ਲਿਆ ਜੀ ਰਮਦਿੱਤੇ ਵਾਲਾ ਚੌਂਕ ਦੇ ਵਿੱਚ।
ਜੋ ਬੁਢਲਾਡੇ ਦਾ ਮਾਮਲਾ ਹੈ, ਉਹ ਮੁਕੱਦਮਾ ਬੁਢਲਾਡਾ ਸਬ ਡਿਵੀਜ਼ਨ ਨਾਲ ਸੰਬੰਧਿਤ ਹੈ, ਉਹਦੇ ਬਾਰੇ ਮੇਰੇ ਧਿਆਨ 'ਚ ਕੁਛ ਨਹੀਂ ਹੈ, ਪਰ ਇਹ ਹੈ ਖਬਰ ਹੈਗੀ ਹੈ ਕਿ ਤਿੰਨ ਬੰਦੇ ਉੱਥੇ ਫੜੇ ਗਏ ਨੇ, ਤਾਂ ਉਹਨਾਂ ਤੇ ਵੀ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ ਹੋਣੀ ਆ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਤੇ ਜੋ ਮਾੜਾ ਧੰਦਾ ਕਰਨ ਵਾਲੇ ਲੋਕ ਨੇ, ਚਾਹੇ ਉਹ ਸਮਗਲਿੰਗ ਦਾ ਹੋਵੇ, ਚਾਹੇ ਚੋਰੀ ਦਾ ਹੋਵੇ, ਜਿਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੋਵੇ, ਲੋਕਾਂ ਦਾ ਅਮਨ ਸ਼ਾਂਤੀ ਭੰਗ ਹੁੰਦੀ ਹੋਵੇ, ਉਹਦੇ ਮਾਮਲੇ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ਼੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਉਹਦੇ ਵਿੱਚ ਕਿਸੇ ਵੀ ਮਾਮਲੇ 'ਚ ਕੋਈ ਢਿੱਲ ਨਹੀਂ ਕਰਨੀ। ਤੇ ਅਸੀਂ ਉਸੇ ਮੁਤਾਬਕ ਹੀ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਹੀ ਮਾੜੇ ਅਨਸਰਾਂ ਤੇ ਜਿਹੜਾ ਹੈ ਕਾਨੂੰਨੀ ਕਾਰਵਾਈ ਕਰਨ ਲੱਗੇ ਬਿਲਕੁਲ ਸੰਕੋਚ ਨਹੀਂ ਕਰਾਂਗੇ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਮਾੜੇ ਅਨਸਰਾਂ ਨੂੰ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਨੂੰ ਜਿਹੜਾ ਹੈ ਕਾਨੂੰਨ ਦੀ ਜਿਹੜੀ ਹੈ ਡੰਡਾ ਉਹ ਸਹਿਣ ਕਰਨਾ ਪਵੇਗਾ ਤੇ ਜੇਲ੍ਹ ਦੇ ਵਿੱਚ ਜਿਹੜਾ ਹੈ ਰੋਟੀ ਖਾਣੀ ਪਵੇਗੀ।